ਜਿੰਨੇ ਵੀ ਤੁਸੀਂ ਮੇਰੇ ਸਤਿਕਾਰਯੋਗ ਮੇਰੇ ਪੰਜਾਬੀ ਭੈਣ ਭਰਾ ਮੇਰੀ ਇਸ ਗੱਲ ਨੂੰ ਸੁਣ ਰਹੇ ਹੋ, ਸੁਣ ਕੇ ਇਹਨੂੰ ਸਾਂਝਾ ਕਰਨਾ, ਤੇ ਜਿੰਨੇ ਵੀ ਚੈਨਲ ਵਾਲੇ ਮੇਰੇ ਭਰਾ ਨੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਮੇਰੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਚਲਾ ਦੇਣਾ, ਕਿਉਂਕਿ ਮੇਰਾ ਆਪਣੇ ਜਿਹੜਾ ਸੋਰਸ ਆ ਉਹ ਚੈਨਲ ਜਿਹੜਾ ਮੇਰਾ ਇਹਨਾਂ ਨੇ ਬੰਦ ਕਰਤਾ ਸਰਕਾਰ ਨੇ। ਮੈਂ ਚਾਹੁੰਦਾ ਕਿ ਇਹ ਜਿਹੜੀ ਮੇਰੀ ਅੱਜ ਦੀ ਗੱਲਬਾਤ ਆ, ਮੇਰੀ ਆਵਾਜ਼ ਆ, ਇਹ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ। ਖਾਸ ਕਰਕੇ ਜਿੰਨੇ ਵੀ ਮੇਰੇ ਪੰਜਾਬੀ ਮੇਰੇ ਨੌਜਵਾਨ ਭਰਾ ਨੇ ਇਸ ਗੱਲ ਨੂੰ ਬੜਾ ਧਿਆਨ ਤੇ ਗੌਰ ਨਾਲ ਸੁਣਨਾ। ਗੱਲ ਇਹ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਮੁੱਦਾ ਕੀ ਆ। ਮੁੱਦਾ ਇਹ ਆ ਕਿ ਜਿਹੜਾ ਆਪਣਾ ਜਿਹੜਾ ਭੋਲੇ ਭਾਲੇ ਲੋਕਾਂ ਨਾਲ ਹੋ ਰਹੀ ਠੱਗੀ, ਜਿਹੜੇ ਏਜੰਟ ਲੱਖਾਂ ਕਰੋੜਾਂ ਦੀ ਠੱਗੀ ਮਾਰ ਕੇ ਲੈ ਗਏ। ਹੁਣ ਅੱਜ ਹੁਣ ਸਵੇਰ ਸਵੇਰ ਦਾ ਟਾਈਮ ਹੈ, ਸਵੇਰੇ ਸਵੇਰੇ ਮੈਨੂੰ ਲੱਗਦਾ ਪਰਿਵਾਰ ਰੋਜ਼ ਹੀ ਆ ਕੇ ਕਿੰਨੇ ਘਰੋਂ ਮੁੜਦੇ ਨੇਗੇ। ਮੈਂ ਰੋਜ਼ ਹੀ ਕਿਤੇ ਧਰਨੇ ਤੇ ਹੁੰਦਾ, ਕਿਤੇ ਕਿਸੇ ਪ੍ਰੋਗਰਾਮ ਤੇ ਹੁੰਦਾ ਪੰਜਾਬ ਦੇ ਵਿੱਚ, ਕਈ ਵਾਰੀ ਘਰੇ ਨਹੀਂ ਵੀ ਆ ਜਾਂਦਾ। ਜਦੋਂ ਲੋਕ ਘਰੋਂ ਆ ਕੇ ਮੁੜਦੇ ਨੇ ਬੜੀ ਨਿਰਾਸ਼ਾ ਹੁੰਦੀ ਹੈ। ਇਹ ਹੁਣ ਜਿਹੜਾ ਕਿ ਵੀਰੋ ਇਹ ਮੁੱਦਾ ਹੈ, ਮੁੱਦਾ ਕੀ ਆ? ਮੁੱਦਾ ਤੁਹਾਨੂੰ ਪਤਾ ਕਿ ਠੱਗੀਆਂ ਪੰਜਾਬ ਦੇ ਵਿੱਚ ਕਿੰਨੀਆਂ ਵੱਧ ਗਈਆਂ ਹੈ, ਲੋਕਾਂ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਵੱਜੀ ਪਈ ਆ। ਮੁੱਦਾ ਹੈ ਬਹੁਤ ਵੱਡਾ ਮੁੱਦਾ ਹੈ, ਪੰਜਾਬ ਖਾਲੀ ਹੋ ਰਿਹਾ, ਪੰਜਾਬ ਦੇ ਵਿੱਚ ਕੋਈ ਰਹਿ ਨਹੀਂ ਰਿਹਾ। ਇਧਰੋਂ ਠੱਗੀ ਲੱਖਾਂ ਕਰੋੜਾਂ ਦੀ ਠੱਗੀ ਏਜੰਟ ਮਾਰ ਰਹੇ ਨੇ। ਜਿੰਨੇ ਵੀ ਬੇਸ਼ੱਕ ਵਿਦੇਸ਼ਾਂ ਦੇ ਵਿੱਚ ਜਾ ਕੇ ਲੋਕ ਬੈਠ ਗਏ, ਉਹ ਵੀ ਦੋ ਦੋ ਤਿੰਨ ਤਿੰਨ ਵਾਰੀ ਠੱਗ ਏਜੰਟਾਂ ਦੀ ਠੱਗੀ ਦਾ ਸ਼ਿਕਾਰ ਹੋ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਗਏ ਨੇ। ਪਰ ਸਰਕਾਰ ਨੇ ਇਸ ਮੁੱਦੇ ਤੇ ਬਿਲਕੁਲ ਜਿਹੜੀ ਚੁੱਪ ਧਾਰੀ ਹੋਈ ਆ, ਸਰਕਾਰ ਇਸ ਮੁੱਦੇ ਤੇ ਬਿਲਕੁਲ ਬੋਲਣ ਨੂੰ ਤਿਆਰ ਨਹੀਂ। ਪੰਜਾਬ ਦਾ ਬਾਰਾਂ ਹਜ਼ਾਰ ਸੱਤ ਸੌ ਪਿੰਡ ਹੈ, ਪੰਜਾਬ ਦਾ ਉਹ ਕਿਹੜਾ ਪਿੰਡ ਹੈ ਵੀ ਜਿਹੜੇ ਪਿੰਡ ਦੇ ਵਿੱਚ ਠੱਗੀ ਨਾ ਵੱਜੀ ਹੋਵੇ? ਹਰ ਇੱਕ ਪਿੰਡ ਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਲੋਕਾਂ ਨਾਲ ਠੱਗੀ ਵੱਜੀ ਹੋਈ ਹੈ। ਕੋਈ ਸ਼ਹਿਰ ਨਹੀਂ ਬਚਿਆ, ਕੋਈ ਪਿੰਡ ਨਹੀਂ ਬਚਿਆ, ਹਰ ਇੱਕ ਪਿੰਡ ਦੇ ਵਿੱਚ ਠੱਗੀਆਂ ਵੱਜੀਆਂ ਨੇ। ਪੰਜਾਹ ਹਜ਼ਾਰ ਏਜੰਟ ਪੈਦਾ ਹੋ ਗਿਆ। ਜਿਹੜਾ ਏਜੰਟ ਪੈਦਾ ਹੋਇਆ ਇਹ ਕਿਹਦੀ ਸ਼ਹਿ ਤੇ ਕੰਮ ਕਰ ਰਿਹਾ, ਤੁਹਾਨੂੰ ਸਭ ਨੂੰ ਪਤਾ ਹੀ ਆ। ਰਾਜਨੀਤਿਕ ਲੀਡਰਾਂ ਦੀ ਸ਼ਹਿ ਤੇ ਕੰਮ ਕਰ ਰਿਹਾ, ਰਾਜਨੀਤਿਕ ਲੀਡਰਾਂ ਦੀ ਸ਼ਹਿ ਤੇ ਹੀ ਜਿਹੜੇ ਇਹਨਾਂ ਦੇ ਐਮੀਗ੍ਰੇਸ਼ਨ ਜਿਹੜੇ ਥਾਂ ਥਾਂ ਤੇ ਏਜੰਟ ਬਣ ਗਏ। ਪੰਜਾਬ ਦੇ ਕਾਲਜ ਬੰਦ ਹੋ ਗਏ, ਸਾਰਾ ਕੁਝ ਬੰਦ ਹੋ ਗਿਆ। ਪਰ ਸਵਾਲ ਇਹ ਹੈ ਕਿ ਆਪਾਂ ਨੂੰ ਇਸ ਮੁੱਦੇ ਤੇ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ, ਇਕੱਠੇ ਹੋ ਕੇ ਲੜਨਾ ਪੈਣਾ। ਕੱਲ ਮੈਂ ਤੁਹਾਨੂੰ ਪਤਾ ਕਿ ਜਿਹੜਾ ਆਪਣਾ ਸੰਭੂ ਬਾਰਡਰ ਤੇ ਸੀਗਾ, ਮੇਰੇ ਉੱਥੇ ਕਿਸਾਨ ਆਗੂਆਂ ਨਾਲ ਗੱਲਬਾਤ ਹੋਈ। ਕਿਸਾਨ ਆਗੂ ਵੀ ਇਹ ਸਾਰੇ ਇਸ ਮੁੱਦੇ ਤੇ ਹਾਮੀ ਭਰਦੇ ਨੇ। ਮੈਂ ਉਹਨਾਂ ਨਾਲ ਇਹੀ ਗੱਲਾਂ ਕਰੀਆਂ, ਮੈਂ ਸਾਰੇ ਕਿਸਾਨ ਆਗੂ ਨਾਲ ਬੈਠ ਕੇ ਵੀ ਆਪਾਂ ਕਹਿਣਾ ਵੀ ਸਾਡੇ ਜ਼ਮੀਨਾਂ ਬਚਣ, ਸਾਡਾ ਪੰਜਾਬ ਬਚੇ, ਸਾਡਾ ਇਤਿਹਾਸ ਬਚੇ, ਇਹ ਆਪਾਂ ਬਚਾ ਕੇ ਕੀ ਕਰਨਾ? ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਵਾਨੀ ਪੰਜਾਬ ਦੇ ਵਿੱਚ ਨਾ ਹੀ ਰਹੀ, ਪੰਜਾਬ ਹੀ ਖਾਲੀ ਹੋ ਗਿਆ, ਤਾਂ ਫਿਰ ਅਸੀਂ ਇਹ ਲੜਾਈਆਂ ਕਿਹਦੇ ਲਈ ਲੜ ਰਹੇ ਹਾਂ? ਅਸੀਂ ਆਉਣ ਵਾਲੇ ਆਪਣੀਆਂ ਪੀੜ੍ਹੀਆਂ ਦੇ ਲਈ ਲੜ ਰਹੇ ਹਾਂ ਨਾ ਇਹ ਲੜਾਈਆਂ। ਪਰ ਇਹ ਜਿਹੜੇ ਪੰਜਾਬ ਦੇ ਵਿੱਚ ਜਿੰਨੇ ਵੀ ਏਜੰਟ ਪੈਦਾ ਹੋ ਗਏ, ਜੇਕਰ ਤੁਸੀਂ ਇਹਨਾਂ ਨੂੰ ਭਜਾਉਣਾ ਪੰਜਾਬ ਦੇ ਵਿੱਚੋਂ, ਲੋਕ ਠੱਗੀ ਦਾ ਸ਼ਿਕਾਰ ਨਾ ਹੋਣ, ਤਾਂ ਸਾਨੂੰ ਇਕੱਠੇ ਹੋ ਕੇ ਸਾਰਿਆਂ ਨੂੰ ਆਵਾਜ਼ ਬੁਲੰਦ ਕਰਨੀ ਪੈਣੀ ਆ। ਅਸੀਂ ਇੱਕ ਵੱਡਾ ਪ੍ਰੋਗਰਾਮ ਉਲੀਕ ਰਹੇ ਹਾਂ ਮੋਹਾਲੀ ਦੇ ਵਿੱਚ, ਬਹੁਤ ਜਲਦੀ ਇਹਦਾ ਇਸ ਪ੍ਰੋਗਰਾਮ ਦੀ ਤੁਹਾਨੂੰ ਤਰੀਕ ਦੇ ਦਾਂਗੇ। ਪਹਿਲਾਂ ਮੈਂ ਲੋਕਾਂ ਨੂੰ ਲਾਮਬੰਦ ਕਰਦਾ, ਜਾਗਰੂਕ ਕਰਦਾ, ਕਿਉਂਕਿ ਜੇਕਰ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਣਗੇ ਤਾਂ ਹੀ ਇਹ ਮਸਲੇ ਦਾ ਕੋਈ ਹੱਲ ਹੋ ਸਕਦਾ। ਅਸੀਂ ਵੱਡਾ ਰੋਸ ਮਾਰਚ, ਵੱਡਾ ਮੁਜ਼ਾਹਰਾ ਕਰਾਂਗੇ। ਅਸੀਂ ਪੂਰਾ ਸਰਕਾਰ ਤੇ ਦਬਾਅ ਬਣਾਉਣਾ, ਸੜਕਾਂ ਵੀ ਹੋ ਸਕਦਾ ਵੀ ਅਸੀਂ ਜਾਮ ਕਰੀਏ ਆਉਣ ਵਾਲੇ ਦਿਨਾਂ ਦੇ ਵਿੱਚ ਇਹ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਇਸ ਦੇ ਉੱਪਰ ਕੋਈ ਕਾਨੂੰਨ ਬਣਾਵੇ, ਪ੍ਰਸ਼ਾਸਨ ਇਸ ਉੱਪਰ ਕੋਈ ਕਾਨੂੰਨ ਬਣਾਵੇ। ਹੁਣ ਆਹ ਪਰਚਾ ਦਰਜ ਕਰਾਇਆ ਹੋਇਆ, ਇਹਦੇ ਉੱਪਰ ਕੋਈ ਕਾਰਵਾਈ ਨਹੀਂ ਹੋ ਰਹੀ। ਸਤਾਰਾਂ ਲੱਖ ਦੀ ਠੱਗੀ ਆ, ਜਾਲੀ ਵੀਜ਼ਾ ਲੱਗਿਆ, ਜਲੰਧਰ ਤੋਂ ਪਰਿਵਾਰ ਆਇਆ, ਕੋਈ ਕਾਰਵਾਈਆਂ ਨਹੀਂ ਹੋ ਰਹੀਆਂ। ਇਹ ਆਹ ਦੇਖ ਲਓ, ਜਾਲੀ ਵੀਜ਼ਾ ਐਵੇਂ ਜੇਕਰ ਕੈਨੇਡਾ ਦੇ ਲਵਾ ਲਵਾ ਕੇ ਦੇਤੇ। ਹੁਣ ਇਹਨਾਂ ਦੇ ਉੱਪਰ ਕਾਰਵਾਈਆਂ ਨਾ ਹੋਣ ਦਾ ਹੀ ਕਾਰਨ ਹੈ ਕਿਉਂਕਿ ਇਹਨਾਂ ਦੇ ਨਾਲ ਜਿਹੜੇ ਸਾਡੇ ਰਾਜਨੀਤਿਕ ਲੀਡਰ ਲੋਕ ਨੇ ਸਾਰੇ ਮਿਲੇ ਹੋਏ ਨੇ। ਤੁਸੀਂ ਦੇਖ ਲਿਓ ਵੀਰੋ, ਜਿਨ੍ਹਾਂ ਨੇ ਵੀ ਠੱਗੀਆਂ ਏਜੰਟਾਂ ਨੇ ਮਾਰੀਆਂ ਨੇਗੀਆਂ, ਉਹਨਾਂ ਨੂੰ ਕਿਤੇ ਸਾਡਾ ਕੋਈ ਕੈਬਨਿਟ ਮੰਤਰੀ ਮੀਤ ਹੇਰ ਸਨਮਾਨਿਤ ਕਰ ਰਿਹਾ, ਕਿਤੇ ਸਾਡਾ ਕੁਲਤਾਰ ਸੰਧਵਾਂ ਸਪੀਕਰ ਸਾਹਿਬ ਸਨਮਾਨਿਤ ਕਰ ਰਹੇ ਨੇ। ਜਿੰਨੇ ਵੀ ਪੋਲੀਟੀਕਲ ਲੀਡਰ ਨੇ ਲੋਕਾਂ ਨੂੰ ਸਨਮਾਨਿਤ ਕਰੀ ਜਾਂਦੇ ਨੇ। ਅਸੀਂ ਕਿੱਥੋਂ ਭਾਲਦੇ ਕਿ ਲੋਕਾਂ ਨੂੰ ਇਨਸਾਫ ਮਿਲ ਜੇ? ਇੱਕ ਲੋਕਾਂ ਦਾ ਬਹੁਤ ਵੱਡਾ ਸਵਾਲ ਆ, ਮੈਂ ਥੱਲੇ ਕਮੈਂਟ ਵੀ ਪੜ੍ਹਦਾ।
ਲੋਕ ਕਹਿਣਗੇ ਵੀ ਜਿਹੜੇ ਇਹ ਲੋਕ ਨੇ ਸਾਰੇ ਪੀੜਤ ਲੋਕ ਨੇਗੇ, ਇਹ ਕਹਿਣਗੇ ਵੀ ਇਹ ਕਿਹੜਾ ਇਹਨਾਂ ਦੇ ਕਿਹੜਾ ਏਜੰਟ ਠੱਗੀ ਘਰੇ ਮਾਰਨ ਆਇਆ ਸੀਗਾ। ਇਹ ਵੱਡਾ ਸਵਾਲ ਹੈ। ਮੇਰਾ ਸਵਾਲ ਤੁਹਾਡੇ ਅੱਗੇ ਵੀ ਆ, ਜੇਕਰ ਅਸੀਂ ਸਾਡੀ ਲੜਾਈ ਕੀ ਅਸੀਂ ਅਸੀਂ ਲੀਡਰਾਂ ਦਾ ਵਿਰੋਧ ਕਿਉਂ ਕਰਦੇ ਹਾਂ? ਸਾਡੇ ਤੋਂ ਵੋਟਾਂ ਲੈਣ ਤੋਂ ਪਹਿਲਾਂ ਗੱਲਾਂ ਕੁਝ ਹੋਰ ਹੁੰਦੀਆਂ ਨੇ, ਬਾਅਦ ਚ ਗੱਲਾਂ ਕੁਝ ਹੋਰ ਹੁੰਦੀਆਂ ਨੇ। ਸਵਾਲ ਤਾਂ ਇਹੀ ਹੈ ਨਾ, ਵਿਸ਼ਵਾਸਘਾਤ ਦਾ ਹੀ ਸਵਾਲ ਸਵਾਲ ਹੈ ਨਾ ਵੱਡਾ। ਹੁਣ ਜਦੋਂ ਇਹ ਲੋਕ ਜਾਂਦੇ ਨੇ ਉਹਨਾਂ ਕੋਲੇ, ਇਹ ਠੱਗ ਏਜੰਟ ਐਡਾ ਵੱਡਾ ਵਿਸ਼ਵਾਸਘਾਤ ਕਰਦੇ ਨੇਗੇ, ਜਿਹੜਾ ਕਿ ਆਪਾਂ ਆਪਣੇ ਧਰਮ ਦੇ ਵਿੱਚ ਵੀ ਮਾੜਾ ਕਿਹਾ ਜਾਂਦਾ, ਕਾਨੂੰਨ ਦੇ ਵਿੱਚ ਵੀ ਵਿਸ਼ਵਾਸਘਾਤ ਨੂੰ ਬਹੁਤ ਵੱਡਾ ਮਾੜਾ ਕਿਹਾ ਜਾਂਦਾ। ਉਦੋਂ ਇਹ ਏਜੰਟ ਇਸ ਤਰ੍ਹਾਂ ਲੋਕਾਂ ਨੂੰ, ਇਹਨਾਂ ਨੂੰ ਭੋਲੇ ਭਾਲਿਆਂ ਨੂੰ ਠੱਗਦੇ ਨੇ, ਚਾਹ ਪਾਣੀ ਤੋਂ ਲੈ ਕੇ ਇੰਨੀ ਸੇਵਾ ਕਰਦੇ ਨੇ ਤੇ ਫਿਰ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਤੁਹਾਡੇ ਤੁਹਾਡਾ ਪੁੱਤ ਜਾ ਕੇ ਉੱਧਰ ਇੰਨਾ ਜਾ ਕੇ ਪੈਸਾ ਕਮਾਊਗਾ, ਇੰਨਾ ਤੁਹਾਡੀ ਧੀ ਪੈਸਾ ਜਾ ਕੇ ਕਮਾਊਗੀ, ਆਹ ਸਰਕਾਰੀ ਕਾਲਜ ਹੈ, ਕਾਲਜ ਸਰਕਾਰੀ ਕਹਿ ਕੇ ਉੱਥੇ ਸਟੱਡੀ ਸਟੱਡੀ ਵੀਜ਼ੇ ਦੀ ਗੱਲ ਕਰਦਾ, ਉੱਥੇ ਪ੍ਰਾਈਵੇਟ ਕਾਲਜ ਦਿੰਦੇ ਨੇ। ਫਿਰ ਐਵੇਂ ਜਿਕਰੂ ਵਰਕ ਪਰਮਿਟ ਤੇ ਕਰ ਰਹੇ ਨੇ, ਐਵੇਂ ਜਿਕਰੂ ਇਹ ਸਾਰਾ ਜਿਹੜਾ ਵਿਸ਼ਵਾਸਘਾਤ ਲੋਕਾਂ ਦਾ ਕਰ ਰਹੇ ਨੇਗੇ। ਇਹ ਵਿਸ਼ਵਾਸਘਾਤ ਦੀ ਤੁਸੀਂ ਇਹ ਦੱਸੋ, ਜੇਕਰ ਤੁਹਾਡੇ ਨਾਲ ਇਹ ਵਿਸ਼ਵਾਸਘਾਤ ਹੋਵੇ, ਹੁਣ ਮੇਰੇ ਕੋਲੇ ਘਰੇ ਲੋਕ ਆਉਂਦੇ ਨੇਗੇ ਮਿਲਣ, ਜੇ ਮੈਂ ਲੋਕਾਂ ਨਾਲ ਵਿਸ਼ਵਾਸਘਾਤ ਕਰੀ ਜਾਵਾਂ, ਮੈਂ ਪੈਸਾ ਕਮਾਈ ਜਾਵਾਂ ਲੋਕਾਂ ਦਾ, ਇਹ ਲੋਕਾਂ ਫਿਰ ਮੇਰਾ ਫਿਰ ਮੇਰੇ ਤੁਸੀਂ ਦੋਸਤੋ ਮੈਨੂੰ ਲੋਕ ਲੋਕੋ ਮੈਨੂੰ ਬੁਰਾ ਕਹੋਗੇ ਨਹੀਂ ਇਹ ਵਿਸ਼ਵਾਸਘਾਤ ਕੀਤਾ। ਮੈਂ ਇਹ ਗੱਲ ਕਹਿਣਾ, ਮੈਂ ਮੋਹਾਲੀ ਦੇ ਵਿੱਚ ਜਿਹੜਾ ਹੁਣ ਵੱਡਾ ਪ੍ਰੋਗਰਾਮ ਕਰੂੰ, ਮੈਂ ਬਾਂਹ ਖੜੀ ਕਰਕੇ ਕਹੂੰਗਾ, ਅੱਜ ਤੱਕ ਕਿਸੇ ਵੀ ਲੋਕਾਂ ਦੇ ਮੁੱਦੇ ਤੇ ਕੋਈ ਕਿਸੇ ਤੋਂ ਪੰਜ ਰੁਪਏ ਲੈਤੇ ਹੋਣ, ਕਿਸੇ ਤੋਂ ਕੋਈ ਕਿਸੇ ਦਾ ਪੈਸਾ ਖਾਧਾ ਹੋਵੇ, ਉੱਥੇ ਸਾਬਤ ਕਰਿਓ ਉਸ ਮੋਰਚੇ ਉੱਥੇ। ਲੋਕ ਕਹਿੰਦੇ ਸਮਾਜ ਸੇਵੀ, ਮੈਂ ਕਹਿੰਦਾ ਕੋਈ ਮੈਂ ਸਮਾਜ ਸੇਵੀ ਨਹੀਂ ਹੈਗਾ, ਮੈਨੂੰ ਸਮਾਜ ਸੇਵੀ ਬਿਲਕੁਲ ਨਾ ਕਹੋ। ਮੈਂ ਤਾਂ ਇੱਕ ਲੋਕਾਂ ਦੇ ਇੱਕ ਦਰਦ ਨੂੰ ਸਮਝਦਾ, ਕਿਉਂਕਿ ਮੈਂ ਖੁਦ ਇਹ ਦਰਦਾਂ ਦਾ ਪੀੜਤ ਰਿਹਾ, ਮੈਂ ਗਰੀਬੀ ਹੰਢਾਈ ਆ, ਮੈਂ ਤਣ ਤੇ ਹੰਢਾਈ ਆ। ਜਦੋਂ ਕਿਸੇ ਦੇ ਘਰ 'ਚੋਂ ਚੁੱਲ੍ਹੇ ਦੀ ਅੱਗ ਬੁਝ ਜਾਂਦੀ ਆ, ਮੈਨੂੰ ਪਤਾ। ਜਦੋਂ ਕਿਸੇ ਘਰ ਦੇ ਵਿੱਚੋਂ ਵੀਹ ਲੱਖ ਰੁਪਇਆ ਚਲਾ ਜਾਂਦਾ, ਮੈਨੂੰ ਪਤਾ ਕਿ ਉਹ ਘਰ ਦੇ ਹਾਲਾਤ ਕੀ ਹੁੰਦੇ ਨੇਗੇ। ਮੈਂ ਇਹ ਦਰਦਾਂ ਨੂੰ ਸਮਝਦਾ, ਮੈਂ ਕੋਈ ਸਮਾਜ ਸਮੂਹ ਸੇਵੀ ਨਹੀਂ ਹੈਗਾ। ਕੋਈ ਕਹਿੰਦੇ ਨੇ ਸਮਾਜ ਸੇਵੀ ਆ, ਮੈਂ ਕੋਈ ਸਮਾਜ ਸੇਵੀ ਨਹੀਂ, ਮੈਂ ਤਾਂ ਇੱਕ ਇਸ ਪੀੜਤ ਨੂੰ ਪੀੜਤ ਪੀੜਾ ਨੂੰ ਸਮਝਦਾ। ਇਸ ਕਰਕੇ ਲੋਕੋ ਆਪਾਂ ਇਕੱਠੇ ਹੋ ਕੇ ਜਿਹੜਾ ਇੱਕ ਵੱਡਾ ਜਿਹੜਾ ਆਪਾਂ ਇੱਕ ਪ੍ਰੋਗਰਾਮ ਮੋਹਾਲੀ ਦੇ ਵਿੱਚ ਲਿਖੀਏ, ਉੱਥੇ ਸਰਕਾਰ ਦੇ ਉੱਪਰ ਦਬਾਅ ਬਣਾਈਏ। ਜਿੰਨਾ ਟਾਈਮ ਇਹ ਕਾਨੂੰਨ ਨਹੀਂ ਬਣਦਾ, ਕੋਈ ਪੁਲਿਸ ਨਹੀਂ ਸਖਤ ਹੁੰਦੀ ਇਸ ਮੁੱਦੇ ਤੇ, ਓਨਾ ਟਾਈਮ ਇਹ ਮਸਲੇ ਦਾ ਹੱਲ ਹੋਣ ਵਾਲਾ ਨਹੀਂ ਹੈਗਾ। ਹੁਣ ਕੀ ਹੈ, ਮੈਂ ਕਰੋੜਾਂ ਰੁਪਏ ਲੋਕਾਂ ਦਾ ਵਾਪਸ ਕਰਵਾਤਾ, ਕਰੋੜਾਂ ਰੁਪਏ ਲੋਕਾਂ ਦਾ ਵਿਸ਼ਵਾਸ ਕਰਵਾਇਆ ਕਰਵਾਇਆ ਹੋਇਆ ਵਾਪਸ। ਹੁਣ ਸਰਕਾਰ, ਤੁਹਾਨੂੰ ਪਤਾ ਸਰਕਾਰ ਦੇ ਮੈਂ ਹਰ ਇੱਕ ਦੀ ਉਲਟ ਰਹਿਣਾ, ਸਰਕਾਰ ਦੇ ਮੈਂ ਗਲਤ ਨੀਤੀਆਂ ਦੇ ਖਿਲਾਫ ਬੋਲਦਾ। ਮੇਰਾ ਕਿਹੜਾ ਇਕੱਲਾ ਇਹ ਇਮੀਗ੍ਰੇਸ਼ਨ ਵਾਲਾ ਮੁੱਦਾ, ਸਰਕਾਰ ਇਹਨਾਂ ਦੇ ਨਾਲ ਹੱਥ ਪੈਰ ਜੋੜ ਕੇ ਖੜੀ ਹੈ। ਮੇਰੇ ਉੱਪਰ ਸੰਮਣ ਆ ਰਹੇ ਨੇ, ਮੇਰੇ ਉੱਪਰ ਪਰਚੇ ਹੋਣੇ ਨੇ, ਇਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਹੋ ਰਹੀ। ਇਸ ਕਰਕੇ ਜਿੰਨਾ ਅਸੀਂ ਵੱਡਾ ਅੰਦੋਲਨ ਕਰਾਂਗੇ, ਅੰਦੋਲਨ ਤੋਂ ਬਿਨਾਂ ਸਾਨੂੰ ਕਰਨ ਤੋਂ ਬਿਨਾਂ ਹੱਲ ਮਸਲੇ ਦਾ ਨਹੀਂ ਹੋਣਾ। ਪੰਜਾਬ ਨੂੰ ਜੇਕਰ ਬਚਾਉਣਾ ਇਸ ਮੁੱਦੇ ਤੇ ਆਪਾਂ ਨੂੰ ਅੰਦੋਲਨ ਕਰਨਾ ਹੀ ਪੈਣਾ। ਅਗਲੀ ਗੱਲ ਤੁਹਾਨੂੰ ਮੈਂ ਦੱਸਦਾ, ਅੱਜ ਤੋਂ ਮੈਂ ਇਹ ਕਾਫੀ ਸਾਲ ਪਹਿਲਾਂ ਇਹ ਮੈਂ ਇੱਕ ਮੁੱਦਾ ਉਠਾਇਆ ਸੀ, ਫਿਰ ਮੈਂ ਹਟ ਗਿਆ ਸੀਗਾ। ਉਦੋਂ ਕੀ ਹੋਇਆ, ਉਦੋਂ ਕਿਸੇ ਕੁੜੀ ਨੇ ਕੀ ਕਰਿਆ, ਵਿਆਹ ਕਰਵਾ ਕੇ ਮੁੰਡੇ ਦੇ ਨਾਲ ਵਿਆਹ ਕਰਵਾ ਲਿਆ। ਉਦੋਂ ਵਿਆਹ ਕਰਵਾ ਕੇ ਬਾਈ ਜੀ ਉਹ ਵਿਆਹ ਕਰਵਾ ਕੇ ਲੈ ਕੇ ਨਹੀਂ ਗਈ ਉਹ ਮੁੰਡੇ ਨੂੰ। ਉਦੋਂ ਜਿਹੜੀ ਸਾਡੀ ਜਿਹੜੀ ਕੇਂਦਰ ਦੀ ਕੈਬ ਮੰਤਰੀ ਹੈ, ਕੈਬਨਿਟ ਮੰਤਰੀ ਸੁਸ਼ਮਾ ਸਵਰਾਜ ਨੇ, ਉਹਨੇ ਲੋਕ ਸਭਾ ਦੇ ਵਿੱਚ ਖੜ ਕੇ ਇਹ ਗੱਲ ਕਹੀ। ਇਦੋਂ ਬਾਅਦ ਪਰ ਇਹਨਾਂ ਨੇ ਗੌਰ ਹੀ ਨਹੀਂ ਕਰੀ। ਉਦੋਂ ਕੇਂਦਰ ਸਰਕਾਰ ਨੇ ਜਦੋਂ ਉਹ ਮੇਰੀ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋਈ, ਇੰਨੀ ਜ਼ਿਆਦਾ ਵਾਇਰਲ ਹੋਈ, ਉਹ ਕੈਨੇਡਾ ਦੀ ਕੁੜੀ ਸੀ, ਕੈਨੇਡਾ ਦੇ ਵਿੱਚ ਉਹ ਮੁੰਡੇ ਦਾ ਵਿਆਹ ਕਰਾ ਕੇ ਲੈ ਗਈ। ਉਦੋਂ ਉਸ ਮੇਰੀ ਵੀਡੀਓ ਨੂੰ ਦੇਖ ਕੇ, ਅੱਜ ਮੈਂ ਤੁਹਾਨੂੰ ਇਹ ਕਈ ਕੱਢ ਲਿਓ, ਕਈਆਂ ਨੂੰ ਇਹ ਹੁੰਦਾ ਨਾ ਵੀ ਭਾਨਾ ਫੇਕ ਜਿਹੀਆਂ ਗੱਲਾਂ ਕਰਦਾ, ਉਹ ਵੀਡੀਓ ਹਜੇ ਵੀ YouTube ਤੇ ਪਈ ਆ, ਹੋ ਸਕਦਾ ਮੈਂ ਚਲਾ ਦਾਂ। ਉਹ ਸੁਸ਼ਮਾ ਸਵਰਾਜ ਨੇ ਉਸ ਵੀਡੀਓ ਨੂੰ ਦੇਖ ਕੇ ਬਿਆਨ ਦਿੱਤਾ ਸੀ, ਉਦੋਂ ਇੰਨਾ ਜ਼ਿਆਦਾ ਵਾਇਰਲ ਹੋਈ ਸੀ ਵੀ ਆਹ ਕੁਝ ਹੋ ਰਿਹਾ ਪੰਜਾਬ ਦੇ ਵਿੱਚ, ਉਦੋਂ ਦਾ ਇਹ ਬਿਆਨ ਸੀਗਾ। ਪਰ ਅੱਜ ਸਾਡੇ ਕਿਸੇ ਇਹ ਮੰਤਰੀ ਨੇ ਕਿਸੇ ਕਿਸੇ ਵਿਧਾਨ ਸਭਾ 'ਚ ਖੜ ਕੇ ਗੱਲ ਨਹੀਂ ਕੀਤੀ, ਕਿਤੇ ਲੋਕ ਸਭਾ 'ਚ ਗੱਲ ਖੜ ਕੇ ਨਹੀਂ ਕੀਤੀ। ਪੰਜਾਬ ਦਾ ਕਿੱਡਾ ਵੱਡਾ ਸੱਤਿਆਨਾਸ਼ ਹੋ ਗਿਆ। ਪੰਜਾਬ ਦੇ ਵਿੱਚ ਪੂਰਾ ਪੰਜਾਹ ਹਜ਼ਾਰ ਏਜੰਟ ਹੈ, ਇਸ ਕਰਕੇ ਮੇਰੀ ਲੋਕਾਂ ਨੂੰ ਮੇਰੀ ਬੇਨਤੀ ਹੈ, ਮੇਰੇ ਨੌਜਵਾਨਾਂ ਨੂੰ ਪ੍ਰੇਰਿਤ ਕਰਨਾ ਪੈਣਾ, ਨੌਜਵਾਨਾਂ ਨੂੰ ਦੱਸਣਾ ਪੈਣਾ ਵੀ ਜੇਕਰ ਅਸੀਂ ਵੀਹ ਲੱਖ ਰੁਪਏ ਲਾ ਕੇ ਅਸੀਂ ਬਾਹਰ ਜਾ ਰਹੇ ਹਾਂ ਤਾਂ ਅਸੀਂ ਵੀਹ ਲੱਖ ਦਾ ਇੱਧਰੋਂ ਵਿਆਜ ਬਣਦਾ। ਪਰ ਇਹ ਉਹ ਜੇਕਰ ਇਹ ਲੋਕ ਸਮਝਾਉਣ, ਜਾਗਰੂਕ ਕਰਨ, ਤਾਂ ਹੀ ਲੋਕ ਜਾਗਣਗੇ। ਹੁਣ ਕਈ ਲੋਕ ਕਹਿਣਗੇ ਵੀ ਤੇਰੀ ਇਹ ਵੀਡੀਓ ਪਾਉਣ ਨਾਲ ਕੀ ਹੋ ਜਾਂਦਾ? ਮੈਂ ਤੁਹਾਨੂੰ ਅੰਕੜੇ ਕੱਢ ਕੇ ਮੈਂ ਤੁਹਾਨੂੰ ਗਿਣ ਕੇ ਦਿਖਾ ਸਕਦਾ ਵੀ ਕਿੰਨੇ ਨੌਜਵਾਨ ਮੇਰੇ ਇਹ ਚੀਜ਼ਾਂ ਨੂੰ ਦੇਖ ਕੇ ਬਾਹਰੋਂ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਕਰਨ ਲੱਗੇ, ਤੇ ਤੁਸੀਂ ਇਹ ਦੇਖੋ ਇੱਥੇ ਕਿੰਨੇ ਕੰਮ ਕਰਨ ਲੱਗੇ, ਕਿੰਨੇ ਨੌਜਵਾਨ। ਇਹ ਮੇਰੇ ਬੋਲਣ ਨਾਲ ਆਹ ਫਾਇਦਾ ਹੋਇਆ, ਆਵਾਜ਼ ਉਠਾਉਣ ਨਾਲ ਆਹ ਫਾਇਦਾ ਹੋਇਆ। ਹੁਣ ਜੇਕਰ ਇਹੀ ਲੋਕ ਇਹਨਾਂ ਨੂੰ ਸਮਝਾਉਣ, ਦੱਸਣ ਵੀ ਸਾਡੇ ਯਾਰ ਕਾਲਜ ਯੂਨੀਵਰਸਿਟੀਆਂ ਬਿਲਕੁਲ ਖਤਮ ਹੋ ਗਈਆਂ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਪੰਜਾਬ ਨੂੰ ਬਚਾਉਣਾ, ਕਿਵੇਂ ਪੰਜਾਬ ਨੂੰ ਪੈਰਾਂ ਸਿਰ ਖੜਾ ਕਰਨਾ। ਪੰਜਾਬ ਦੇ ਵਿੱਚ ਦੋ ਸਮੱਸਿਆਵਾਂ ਜਵਾਨੀ ਦੀਆਂ ਬਹੁਤ ਵੱਡੀਆਂ ਹੋ ਗਈਆਂ, ਨਸ਼ਾ ਤੇ ਪ੍ਰਵਾਸ। ਜਿਹੜੀ ਜਵਾਨੀ ਰਹਿ ਗਈ ਉਧਰ ਨਸ਼ੇ ਤੇ ਲੱਗ ਗਈ ਤੇ ਦੂਜੀ ਬਾਹਰ ਭੱਜ ਗਈ। ਜਿਹੜੇ ਨੌਜਵਾਨ ਬਾਹਰ ਭੱਜ ਗਏ ਭੱਜ ਕੇ ਉਹਨਾਂ ਨੇ ਵਾਪਸ ਮੁੜ ਕੇ ਆਉਣਾ ਹੀ ਨਹੀਂ। ਕੌਣ ਬਜ਼ੁਰਗਾਂ ਨੂੰ ਸਾਂਭੂ, ਕੌਣ ਸਾਡੇ ਇਸ ਜ਼ਮੀਨ ਨੂੰ ਸਾਂਭੂ, ਕੌਣ ਸਾਡੇ ਪੰਜਾਬ ਨੂੰ ਸਾਂਭੂ, ਕੌਣ ਸਾਡੇ ਇਤਿਹਾਸ ਨੂੰ ਸਾਂਭੂ? ਇਹ ਬਹੁਤ ਵੱਡਾ ਵਿਸ਼ਾ ਹੈ। ਜੇ ਤੁਹਾਡੀਆਂ ਨਸਲਾਂ ਹੀ ਖਤਮ ਹੋ ਗਈਆਂ ਤਾਂ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਅੱਲੇ ਪੱਲੇ ਰਹਿਣਾ ਕੀ ਹੈ? ਹੁਣ ਤੁਸੀਂ ਇਹ ਦੇਖੋ, ਜਿਹੜੀਆਂ ਧਰਤੀਆਂ ਨੇ ਬਾਹਰਲੀਆਂ ਧਰਤੀਆਂ, ਉਹਨਾਂ ਦੇ ਵਿੱਚ ਇੰਨਾ ਮੋਹ ਨਹੀਂ ਹੈਗਾ। ਇੱਥੇ ਜਿੱਥੇ ਗੁਰੂ ਸਾਹਿਬ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਹੋਵੇ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਰਚਨਾ ਕੀਤੀ ਹੋਵੇ, ਜਿੱਥੇ ਚੱਪੇ ਚੱਪੇ ਤੇ ਖੂਨ ਡੁੱਲਿਆ ਹੋਵੇ, ਦਿਖਾਓ ਇਹੋ ਜਿਹੀ ਇਤਿਹਾਸਕ ਧਰਤੀ ਕਿੱਥੇ ਹੈ ਮੈਨੂੰ। ਪੂਰੇ ਦੁਨੀਆ ਦੇ ਵਿੱਚ ਨਿਗਾਹ ਮਾਰ ਲਓ, ਪੰਜਾਬ ਵਰਗੀ ਇਤਿਹਾਸਕ ਧਰਤੀ, ਪੰਜਾਬ ਵਰਗੀ ਉਪਜਾਊ ਧਰਤੀ, ਪੰਜਾਬ ਜਿੰਨੇ ਕੁਦਰਤੀ ਸਰੋਤ ਕਿਸੇ ਧਰਤੀ ਤੇ ਨਹੀਂ ਹੈਗੇ। ਅੱਜ ਪੰਜਾਬ ਭੁੱਖਾ ਕਿਉਂ ਮਰ ਰਿਹਾ? ਪੰਜਾਬ ਇਸ ਕਰਕੇ ਹੀ ਭੁੱਖਾ ਮਰ ਰਿਹਾ ਕਿਉਂਕਿ ਇਹਦੇ ਵਿੱਚ ਸਾਡਾ ਸੱਤਿਆਨਾਸ਼ ਕਰਤਾ ਲੀਡਰਾਂ ਨੇ, ਰਾਜਨੀਤਿਕ ਲੀਡਰਾਂ ਨੇ, ਹਰ ਵਰਗ ਦੇ ਮਾਫੀਆ ਦੇ ਨਾਲ ਮਿਲੇ ਹੋਏ ਨੇਗੇ। ਚਿੱਟਾ ਨਸ਼ੇ ਵਾਲਿਆਂ ਦੇ ਨਾਲ ਇਹ ਸਾਡੇ ਰਾਜਨੀਤਿਕ ਲੀਡਰ ਮਿਲੇ ਹੋਏ ਨੇਗੇ। ਆਹ ਜਿਹੜਾ ਸਾਡਾ ਠੱਗੀਆਂ ਮਾਰ ਰਹੇ ਨੇ ਏਜੰਟ, ਇਹਨਾਂ ਦੇ ਨਾਲ ਮਿਲੇ ਹੋਏ ਨੇਗੇ। ਭੋਲੇ ਭਾਲੇ ਲੋਕਾਂ ਨਾਲ ਠੱਗੀ ਹੋ ਰਹੀ ਆ। ਕੰਮ ਇਹ ਹੈਗਾ ਸਿਰਫ ਇੱਕ ਲੱਖ ਰੁਪਏ ਦਾ ਜਾਂ ਵੀਹ ਹਜ਼ਾਰ ਰੁਪਏ ਦਾ, ਵੀਹ ਵੀਹ ਲੱਖ ਰੁਪਏ ਲੈ ਕੇ ਕੰਮ ਕਰ ਰਹੇ ਨੇ। ਐਡੀ ਵੱਡੀ ਠੱਗੀ ਹੋ ਰਹੀ ਹੈ। ਫੀਸਾਂ ਦੇ ਨਾਂ ਤੇ ਸਭ ਤੋਂ ਵੱਡੀ ਲੁੱਟ ਖਸੁੱਟ ਹੋ ਰਹੀ ਹੈ ਤੇ ਟੂਰਿਸਟ ਵੀਜ਼ੇ ਦੇ ਜਿਹੜਾ ਆਪਣਾ ਵਰਕ ਪਰਮਿਟ ਤੇ ਸਭ ਤੋਂ ਵੱਧ ਠੱਗੀਆਂ ਇਹ ਕਰ ਰਹੇ ਨੇ। ਪੰਜਾਬ ਦੇ ਵਿੱਚ ਹੀ ਸਵਾਲ ਇਹ ਬਹੁਤ ਵੱਡਾ ਹੈ ਕਿ ਪੰਜਾਬ ਦੇ ਵਿੱਚ ਹੀ ਇਹ ਪੰਜਾਹ ਹਜ਼ਾਰ ਏਜੰਟ ਕਿਉਂ ਆ? ਇਹ ਦੱਸੋ ਮੈਨੂੰ, ਹੋਰਾਂ ਹੋਰਾਂ ਸੂਬਿਆਂ ਦੇ ਵਿੱਚ ਕਿਉਂ ਨਹੀਂ ਹੈਗੇ? ਪੂਰੇ ਭਾਰਤ ਦੇ ਵਿੱਚ ਨਿਗਾਹ ਮਾਰੋ, ਅੱਜ ਜਿਵੇਂ ਘਰ ਘਰ, ਪਿੰਡ ਪਿੰਡ ਜਿਹੜੇ ਆਈਲੈਟ ਸੈਂਟਰ ਜਿਹੜੇ ਏਜੰਟਾਂ ਦੇ ਘਰ ਖੁੱਲ੍ਹ ਗਏ ਨਾ, ਇਹ ਕੰਮ ਇਹਦੇ ਉੱਪਰ ਸਰਕਾਰ ਦੀ ਬਹੁਤ ਵੱਡਾ ਹੱਥ ਹੈ, ਇਹਨਾਂ ਕਰਕੇ ਖੁੱਲ੍ਹੇ ਨੇਗੇ। ਸਰਕਾਰ ਦਾ ਇਸ ਨਾ ਕੋਈ ਵਿਧਾਨ ਸਭਾ ਦੇ ਵਿੱਚ ਗੱਲ ਬੋਲਦਾ ਹੈ ਕੋਈ, ਨਾ ਕੋਈ ਲੋਕ ਸਭਾ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਜਾ ਕੇ ਕਿਸੇ ਨੇ ਗੱਲ ਉਠਾਈ ਹੈ ਤੇ ਨਾ ਪੰਜਾਬ ਸਰਕਾਰ ਇਸ ਮੁੱਦੇ ਤੇ ਗੱਲ ਉਠਾ ਰਹੀ ਹੈ। ਇੱਕ ਦੂਸਰੇ ਨਾਲ ਕਾਟੋ ਕਲੇਸ਼ ਕਰ ਰਹੇ ਨੇਗੇ। ਪੰਜਾਬ ਦੇ ਲੋਕੋ, ਆਓ ਜਿਹੜਾ ਇਸ ਮੁੱਦੇ ਤੇ ਆਪਾਂ ਡਟ ਕੇ ਲੜੀਏ, ਆਪਣੇ ਪੰਜਾਬ ਨੂੰ ਗੱਲ ਆਪਣੇ ਪੰਜਾਬ ਨੂੰ ਬਚਾਉਣ ਦੀ ਗੱਲ ਕਰੀਏ। ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਇੱਕ ਦੋ ਵਾਰੀ ਵੀਡੀਓ ਪਾ ਕੇ ਲੋਕਾਂ ਨੂੰ ਪਹਿਲਾਂ ਜਾਗਰੂਕ ਕਰਦਾ। ਸਭ ਤੋਂ ਪਹਿਲਾਂ ਪ੍ਰੋਗਰਾਮ ਹੈਗਾ ਮੋਹਾਲੀ ਦਾ। ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਅਸੀਂ ਜ਼ਿਲ੍ਹਿਆਂ ਦੇ ਵਿੱਚ ਇਹ ਪ੍ਰੋਗਰਾਮ ਕਰਨੇ ਆ। ਜ਼ਿਲ੍ਹਾ ਮੁਤਾਬਕ ਅਸੀਂ ਜ਼ਿਲ੍ਹਿਆਂ ਮੁਤਾਬਕ ਪ੍ਰੋਗਰਾਮ ਕਰਾਂਗੇ। ਜ਼ਿਲ੍ਹਾ ਮੁਤਾਬਕ ਪ੍ਰੋਗਰਾਮ ਕਰਕੇ ਉਹਦੇ ਵਿੱਚ ਏਜੰਟਾਂ ਜਿਨ੍ਹਾਂ ਨੇ ਵੀ ਠੱਗਿਆ, ਉਹਦੇ ਆਪਣੇ ਆਪਣੀਆਂ ਫਲੈਕਸ ਬੋਰਡ ਫਲੈਕਸਾਂ ਕਢਾ ਕੇ ਲੈ ਕੇ ਆਉਣ, ਉਹਨਾਂ ਦੇ ਫੋਟੋਆਂ ਕਢਾ ਕੇ ਲੈ ਕੇ ਆਉਣ ਤੇ ਉੱਥੋਂ ਜਿਹੜਾ ਉੱਥੇ ਮੁਜ਼ਾਹਰਾ ਕਰਿਆ ਜਾਊਗਾ। ਉੱਥੇ ਮੈਂ ਮੀਡੀਆ ਨੂੰ ਵੀ ਬੁਲਾਉਂਗਾ ਤੇ ਕਿਸਾਨ ਆਗੂਆਂ ਨੂੰ ਵੀ, ਮੇਰੀ ਗੱਲਬਾਤ ਜਿਹਨਾਂ ਨਾਲ ਹੋਈ ਆ, ਸਾਰੇ ਕਿਸਾਨ ਆਗੂ ਆਉਣਗੇ ਇਸ ਮੁੱਦੇ ਦੇ ਵਿੱਚ, ਇਸ ਪ੍ਰੋਗਰਾਮਾਂ 'ਚ ਸ਼ਾਮਲ ਹੋਇਆ ਕਰਨਗੇ। ਬਹੁਤ ਸਾਰੇ ਬੁੱਧੀਜੀਵੀ ਸ਼ਾਮਲ ਹੋਣਗੇ, ਬਹੁਤ ਬਹੁਤ ਸਾਰਾ ਜਿਹੜਾ ਪੜ੍ਹਿਆ ਲਿਖਿਆ ਵਰਗ ਇਹ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਊਗਾ। ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਪੰਜਾਬ ਨੂੰ ਬਚਾਈਏ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਵਾਨੀ ਜਿਹੜੀ ਕਿ ਬਹੁਤ ਗਲਤ ਹੱਥਾਂ ਦੇ ਵਿੱਚ ਤੁਰੀ ਜਾਂਦੀ ਹੈ ਤੇ ਪੰਜਾਬ ਦੇ ਵਿੱਚ ਮਾਂ ਪਿਓ ਜਿਹੜੇ ਇੱਥੇ ਬਿਲਕ ਕੇ ਮਰੀ ਜਾਂਦੇ ਨੇ, ਮਾਵਾਂ ਦੇ ਬੁਰੇ ਹਾਲ ਨੇਗੇ ਤੇ ਪਿਓਾਂ ਦੇ ਬੁਰੇ ਹਾਲ ਨੇਗੇ। ਇੱਥੇ ਅਸੀਂ ਬੜਾ ਵੱਡੀ ਕਰਜ਼ੇ ਦੀਆਂ ਪੰਡਾਂ ਚੱਕ ਚੱਕ ਕੇ ਤੁਰੀ ਜਾਂਦੇ ਹਾਂ। ਆਓ ਜਿਹੜਾ ਇਸ ਇਸ ਮਾਫੀਏ ਦੀ ਪੰਜਾਬ ਦੇ ਵਿੱਚ ਜੜ ਪੱਟੀਏ। ਦੂਜੀ ਗੱਲ ਇਹ ਆ ਭਾਈ, ਜੇਕਰ ਤੁਹਾਡਾ ਫਾਇਦਾ ਹੈ ਮੇਰੀ ਆਵਾਜ਼ ਉਠਾਉਣ ਨਾਲ ਇਹ ਹੋ ਜਾਣਾ।
ਕਿ ਜੇਕਰ ਤੁਸੀਂ ਅੱਜ ਵੀਹ ਲੱਖ ਦੀ ਠੱਗੀ ਦਾ ਸ਼ਿਕਾਰ ਹੋ ਰਹੇ ਹੋ, ਅੱਜ ਤੁਸੀਂ ਕਹਿੰਦੇ ਹੋ ਵੀ ਮੇਰੇ ਮੇਰੇ ਕਹੇ ਤੁਸੀਂ ਬਾਹਰ ਜਾਣ ਤੋਂ ਨਹੀਂ ਰੁਕ ਰਹੇ, ਤੁਸੀਂ ਬਾਹਰ ਜਾਣਾ ਜਾਓ, ਮੈਂ ਨਹੀਂ ਤੁਹਾਨੂੰ ਕਹਿੰਦਾ ਵੀ ਤੁਸੀਂ ਮੇਰੀ ਗੱਲ ਤਾਂ ਤੁਸੀਂ ਮੰਨਣੀ ਨਹੀਂ, ਪਰ ਜੇਕਰ ਤੁਸੀਂ ਬਾਹਰ ਜਾਣਾ, ਪਰ ਜੇ ਇਹ ਮੁੱਦੇ ਤੇ ਤੁਸੀਂ ਮੇਰੇ ਨਾਲ ਇਕੱਠੇ ਹੋ ਕੇ ਸਾਰੇ ਖੜ ਜਾਓਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਇਹ ਏਜੰਟਾਂ ਨੇ ਵੀਹ ਵੀਹ ਦਸ ਦਸ ਵੀਹ ਵੀਹ ਹਜ਼ਾਰ ਰੁਪਏ ਲੈ ਕੇ ਕੰਮ ਕਰ ਦਿਆ ਕਰਨਾ। ਮੈਂ ਇੰਨਾ ਜਾਗਰੂਕ ਕਰੂੰ, ਆਉਣ ਵਾਲੇ ਹੋ ਸਕਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੈਂ ਤੁਹਾਨੂੰ ਉੱਥੇ ਇਹ ਵੀ ਦੱਸਾਂ ਵੀ ਵੀਜ਼ਾ ਕਿਵੇਂ ਲੱਗਦਾ। ਇਹ ਤਾਂ ਬੜਾ ਸੌਖਾ ਹੈ, ਵੀਜ਼ੇ ਲਗਵਾਉਣੇ ਬੜੇ ਸੌਖੇ ਨੇਗੇ। ਇਹ ਮੈਂ ਤੁਹਾਨੂੰ ਇਸ ਤਰ੍ਹਾਂ ਜਾਗਰੂਕ ਕਰ ਦੂੰਗਾ ਕਿ ਜਿਵੇਂ ਸੁਵਿਧਾ ਕੇਂਦਰ ਦੇ ਵਿੱਚ ਕੰਮ ਹੁੰਦਾ ਹੁੰਦਾ ਐਵੇਂ ਤੁਹਾਡਾ ਇਹ ਵੀਜ਼ਾ ਲੱਗਾ ਕਰੂਗਾ ਜੇ ਤੁਸੀਂ ਚਾਹੁੰਦੇ ਹੋ ਬਾਹਰ ਜਾਣਾ। ਇੰਨਾ ਲੋਕਾਂ ਨੂੰ ਜਾਗਰੂਕ ਕਰ ਦੂੰਗਾ, ਤੁਸੀਂ ਵੀਹ ਲੱਖ ਦੀ ਠੱਗੀ ਦਾ ਸ਼ਿਕਾਰ ਨਹੀਂ ਹੋਵੋਗੇ। ਤੁਹਾਡਾ ਪੈਸਾ ਜਿਹੜਾ ਤੁਸੀਂ ਇੱਥੋਂ ਵੀਹ ਲੱਖ ਰੁਪਏ ਲਾ ਕੇ ਜਾ ਰਹੇ ਹੋ, ਤੁਸੀਂ ਉੱਥੇ ਪੰਜ ਸਾਲਾਂ ਦੇ ਵਿੱਚ ਵੀਹ ਲੱਖ ਨਹੀਂ ਕਮਾ ਸਕਦੇ। ਇੰਨਾ ਕਿ ਤੁਸੀਂ ਇਹ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹ ਮੇਰੇ ਪ੍ਰੋਗਰਾਮਾਂ ਦੇ ਵਿੱਚ ਜ਼ਰੂਰ ਸ਼ਾਮਲ ਹੋਇਓ। ਤੁਸੀਂ ਸ਼ਾਮਲ ਹੋਵੋਗੇ ਤਾਂ ਹੀ ਜਿਹੜੇ ਮੈਂ ਪੰਜਾਬ ਦੀ ਗੱਲ ਕਰ ਸਕਦਾ, ਤਾਂ ਹੀ ਜਿਹੜਾ ਇਹਨਾਂ ਦੇ ਮੈਂ ਏਜੰਟਾਂ ਦੇ ਖਿਲਾਫ ਲੜ ਸਕਦਾ। ਤੁਸੀਂ ਪਹਿਲਾਂ ਹੀ ਮੇਰਾ ਸਾਥ ਬਹੁਤ ਦਿੱਤਾ, ਕੋਈ ਸ਼ੱਕ ਨਹੀਂ ਹੈਗੀ, ਤੇ ਹੁਣ ਵੀ ਤੁਸੀਂ ਜਿਹੜਾ ਮੇਰਾ ਸਾਥ ਦਿਓ। ਇਹ ਲੜਾਈ ਪੰਜਾਬ ਦੀ ਆ। ਆਪਾਂ ਵੱਡਾ ਇਕੱਠ ਜਿਹੜਾ ਇਹ ਮੋਹਾਲੀ ਦੇ ਵਿੱਚ ਆਪਾਂ ਕਰਨਾ, ਸਭ ਤੋਂ ਪਹਿਲਾ ਪ੍ਰੋਗਰਾਮ ਉੱਥੇ ਕਰਾਂਗੇ, ਕਿਉਂਕਿ ਮੋਹਾਲੀ ਮੋਹਾਲੀ ਦੇ ਵਿੱਚ ਹੀ ਇਹ ਪੰਦਰਾਂ ਵੀਹ ਹਜ਼ਾਰ ਏਜੰਟ ਇਕੱਠਾ ਹੋਇਆ ਬੈਠਾ, ਉੱਥੇ ਬਹੁਤ ਵੱਡਾ ਮਾਫੀਆ ਹੈ। ਉੱਥੋਂ ਆਪਾਂ ਸ਼ੁਰੂਆਤ ਕਰਨੀ ਉੱਥੇ, ਕਿਉਂਕਿ ਸਰਕਾਰ ਤੇ ਵੱਡਾ ਦਬਾਅ ਪੈਣਾ, ਵੱਡਾ ਪ੍ਰੈਸ਼ਰ ਪੈਣਾ ਉੱਥੇ, ਜਿਹੜਾ ਆਪਾਂ ਵੱਡਾ ਜਾ ਕੇ ਆਪਾਂ ਪਹਿਲਾਂ ਕੰਮ ਕਰਨਾ। ਇੰਨੇ ਕੁ ਤੁਹਾਡੇ ਨਾਲ ਗੱਲਾਂ, ਹੋਰ ਤਾਂ ਨਹੀਂ ਵੀ ਕੋਈ ਗੱਲ ਕਰਨੀ? ਹਾਂਜੀ ਦੱਸੋ ਜੀ, ਕੋਈ ਤੁਸੀਂ ਕਹਿੰਦੇ ਸੀਗੇ? ਹਾਂਜੀ, ਤੇ ਇਹ ਹਾਂਜੀ ਇਹ ਇੱਕ ਸਾਡੀ ਜਾਗਰੂਕ ਮੁਹਿੰਮ ਆ, ਇਹਦਾ ਅਸੀਂ ਇੱਕ ਚੰਗਾ ਨਾਂ ਵੀ ਦੇਵਾਂਗੇ ਇਹ ਮੁਹਿੰਮ ਦਾ ਕਿ ਅਸੀਂ ਲੋਕਾਂ ਨੂੰ ਕਿਵੇਂ ਅਵੇਅਰ ਕਰੀਏ, ਕਿਵੇਂ ਜਾਗਰੂਕ ਕਰੀਏ। ਪ੍ਰਵਾਸ ਬਹੁਤ ਵੱਡੀ ਸਮੱਸਿਆ ਹੈ ਤੇ ਕਿਵੇਂ ਆਪਾਂ ਜਵਾਨੀ ਨੂੰ ਪ੍ਰੇਰਿਤ ਕੇ ਅਸੀਂ ਇਹ ਪ੍ਰਵਾਸ ਦੀ ਸਮੱਸਿਆ ਚੋਂ ਕੱਢੀਏ, ਕਿਵੇਂ ਜਵਾਨੀ ਨੂੰ ਅਸੀਂ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ ਸਾਡਾ ਪ੍ਰੋਗਰਾਮ ਹੈ ਇਹਦੇ ਵਿੱਚ ਅਸੀਂ ਮੈਂ ਇਹੋ ਜਿਹੇ ਬੰਦੇ ਵੀ ਸ਼ਾਮਲ ਕਰਾਂ ਵੀ ਜਿਹੜੇ ਦੱਸ ਸਕਣ ਕਿ ਨੌਜਵਾਨਾਂ ਨੂੰ ਅਸੀਂ ਪੰਜਾਬ ਦੇ ਵਿੱਚ ਰੁਜ਼ਗਾਰ ਕਿਵੇਂ ਪੈਦਾ ਕਰ ਸਕਦੇ ਹਾਂ, ਕੰਮ ਕਿਵੇਂ ਪੈਦਾ ਕਰ ਸਕਦੇ ਹਾਂ। ਮੇਰੀ ਨੌਜਵਾਨਾਂ ਨੂੰ ਬੇਨਤੀ ਹੈ ਵੱਡੀ ਗਿਣਤੀ ਦੇ ਵਿੱਚ ਇਹ ਸਾਡਾ ਜਿਹੜਾ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲਿਓ, ਵੱਡੀ ਗਿਣਤੀ ਦੇ ਵਿੱਚ ਇਹ ਜਾਗਰੂਕ ਮੁਹਿੰਮ ਜਿਹੜੀ ਆਪਾਂ ਛੇੜੀਏ। ਇੰਨੇ ਕੁ ਮੈਂ ਤੁਹਾਡੇ ਨਾਲ ਬੇਨਤੀਆਂ ਕਰਨੀ ਸੀ। ਬਾਕੀ ਆਉਣ ਵਾਲੇ ਦਿਨਾਂ ਵਿੱਚ ਮੈਂ ਤੁਹਾਨੂੰ ਇਹ ਪ੍ਰੋਗਰਾਮ ਦੱਸਦਾ ਰਹੂੰਗਾ, ਕਿਉਂਕਿ ਬਾਈ ਗੱਲ ਇਉਂ ਆ, ਜਿਹੜਾ ਮੇਰਾ ਵੀਡੀਓ ਪਾਉਣ ਦਾ ਮਕਸਦ ਇਹ ਆ ਕਿ ਮੈਂ ਹਰ ਰੋਜ਼ ਮੈਂ ਕਿਸੇ ਨਾ ਕਿਸੇ ਪ੍ਰੋਗਰਾਮ ਲਈ ਨਿਕਲਿਆ ਹੁੰਦਾ, ਕਿਉਂਕਿ ਹੁਣ ਮੇਰਾ ਉਸ ਕਰਕੇ ਮੈਂ ਘਰੇ ਨਹੀਂ ਮਿਲ ਸਕਦਾ। ਮੈਨੂੰ ਇਹ ਆ ਵੀ ਆਪਾਂ ਸ਼ਹਿਰਾਂ ਦੇ ਵਿੱਚ ਇੱਕ ਥਾਂ ਤੇ ਇਹ ਪ੍ਰੋਗਰਾਮ ਕਰ ਦਈਏ, ਜਾਗਰੂਕ ਮੁਹਿੰਮ ਆਪਾਂ ਉੱਥੇ ਹੀ ਕਰ ਦਈਏ। ਆਜੋ ਆਜੋ। ਤੇ ਆਹ ਨੌਜਵਾਨ ਹੋਰ ਆ ਚੁੱਕੇ ਨੇ, ਤੁਸੀਂ ਦੇਖ ਲਓ ਇੰਨੇ ਨੌਜਵਾਨ ਇਹ ਪੀੜਤ ਇਹ ਚੀਜ਼ਾਂ ਤੋਂ ਪਹੁੰਚਦੇ ਨੇਗੇ। ਜਿੰਨੇ ਵੀ ਬੇਰੁਜ਼ਗਾਰ ਨੌਜਵਾਨ ਨੇਗੇ ਉਹ ਵੀ ਇਸ ਇਸ ਜਿਹੜਾ ਸਾਡਾ ਜਿਹੜਾ ਪ੍ਰੋਗਰਾਮ ਆ, ਇਹ ਪ੍ਰੋਗਰਾਮਾਂ ਦੇ ਵਿੱਚ ਭਾਗ ਲੈਣ। ਹਾਂਜੀ ਬਾਈ ਦੱਸੋ ਕੋਈ ਨਾ।
ਮੈਂ ਕਿਹਾ ਕੋਈ ਪਿੱਛੇ ਚੱਲ ਚਲੀਏ।
ਨਹੀਂ ਨਹੀਂ ਕੋਈ ਨਾ ਕੋਈ ਨਾ, ਉਹ ਆਈ ਜਾਂਦਾ ਤੁਹਾਡਾ। ਤੇ ਜਿੰਨੇ ਵੀ ਤੁਸੀਂ ਸਾਰੇ ਬੇਰੁਜ਼ਗਾਰ ਨੌਜਵਾਨ ਹੋ ਉਹ ਸਾਰੇ ਇਸ ਦੇ ਵਿੱਚ ਭਾਗ ਲਿਓ। ਇਹ ਇੱਕ ਆਪਾਂ ਨੌਜਵਾਨਾਂ ਨੂੰ ਰੁਜ਼ਗਾਰ ਬਾਰੇ ਦੱਸ ਸਕੀਏ ਤੇ ਨੌਜਵਾਨਾਂ ਨੂੰ ਜਾਗਰੂਕ ਕਰ ਸਕੀਏ ਤੇ ਏਜੰਟਾਂ ਦੇ ਖਿਲਾਫ ਜਿਹੜਾ ਵੱਡਾ ਇੱਕ ਮੁਹਿੰਮ ਵਿੱਢ ਚੁੱਕੀ ਹੈ। ਬਾਈ ਜੀ ਕਿਹੜਾ ਪਿੰਡ ਆ ਤੁਹਾਡਾ?
ਫਤਿਹਗੜ੍ਹ ਸਾਹਿਬ ਤੋਂ ਆਏ।
ਕਿੰਨੀ ਠੱਗੀ ਵਜੇ ਤੁਹਾਡਾ?
ਦਸ ਲੱਖ ਜੀ।
ਕਿੱਥੇ ਦਾ ਏਜੰਟ ਹੈ?
ਲਾਹੌਰ ਦਾ।
ਇਹ ਐਵੇਂ ਜਿਹੜੀਆਂ ਠੱਗੀਆਂ ਨੇਗੀਆਂ, ਦਸ ਲੱਖ ਦੀ ਠੱਗੀ, ਵੀਹ ਲੱਖ ਦੀ ਠੱਗੀ, ਪੰਦਰਾਂ ਲੱਖ ਦੀ ਠੱਗੀ, ਇਹ ਰੋਜ਼ ਤੋਂ ਹੀ ਮੈਨੂੰ ਲੱਗਦਾ ਡੇਲੀ ਦੀ ਮੇਰੇ ਘਰ ਦੀ ਐਵਰੇਜ ਸੌ ਜਣੇ ਦੀ ਹੋਣੀ ਹੈ। ਇਸ ਕਰਕੇ ਮੈਂ ਵੀ ਤੁਹਾਨੂੰ ਪਤਾ ਕੋਈ ਮੈਂ ਤੁਹਾਨੂੰ ਸਾਫ਼ ਗੱਲ ਦੱਸਣਾ, ਕੋਈ ਮੈਂ ਸਮਾਜ ਸੇਵੀ ਕੁਝ ਨਹੀਂ ਹੈਗਾ, ਮੈਂ ਵੀ ਆਪਦੇ ਕੰਮ ਕਰਨੇ ਹੁੰਦੇ ਨੇ, ਮੈਂ ਵੀ ਕੋਈ ਰੁਜ਼ਗਾਰ ਆਪਦਾ ਚਲਾਉਣਾ ਹੁੰਦਾ, ਪਰ ਮੈਂ ਲੋਕਾਂ ਦੇ ਵਿੱਚ ਇੱਕ ਬਾਂਹ ਖੜੀ ਕਰਕੇ ਇਹ ਗੱਲ ਕਰ ਸਕਦਾ, ਕੋਈ ਬੰਦਾ ਪੰਜ ਰੁਪਏ ਸਾਬਤ ਕਰਦੇ ਸੱਤ ਦੇ ਵਿੱਚ ਖੜਾ ਕੇ ਜਾਂ ਜੁੱਤੀ ਨਾਲ ਹਾਰ ਪਾ ਦੇ। ਇਹ ਇਹ ਜੋ ਕੰਮ ਕਰ ਰਿਹਾ ਇੱਕ ਚਲੋ ਚੱਲ ਰਿਹਾ, ਇਹ ਇੱਕ ਸੇਵਾ ਵਾਂਗੂ ਹੀ ਚੱਲ ਰਿਹਾ। ਤੇ ਸਾਰੇ ਬਾਈ ਜੀ ਮੋਹਾਲੀ ਆਪਾਂ ਪ੍ਰੋਗਰਾਮ ਰੱਖਿਆ ਆਉਣ ਵਾਲੇ ਦਿਨਾਂ ਵਿੱਚ, ਤੁਹਾਨੂੰ ਦੱਸ ਦਈਏ ਵੀ ਗੱਲ ਪਤਾ ਆਪਾਂ ਕੀ ਲਿਖੀ ਹੈ ਪ੍ਰੋਗਰਾਮ। ਆਪਾਂ ਨੂੰ ਇਹ ਪ੍ਰੋਗਰਾਮ ਇਸ ਤਰ੍ਹਾਂ ਲਿਖਿਆ ਕਿ ਜਿਹੜਾ ਇਹ ਪ੍ਰੋਗਰਾਮ ਆ, ਇਹ ਜਿਹੜਾ ਇਹ ਪੰਜਾਬ ਦੇ ਵਿੱਚ ਦੇਖੋ ਇਹ ਜਾੜਾ ਮਾਫੀ ਦੀ ਆਪਾਂ ਰਲ ਕੇ ਪੱਟਣੀ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਰਕਾਰ, ਪੁਲਿਸ ਇਹਨਾਂ ਸਾਡੇ ਲੋਕਾਂ ਦੇ ਵਿੱਚ ਇਹਨਾਂ ਤੋਂ ਕੋਈ ਕਾਨੂੰਨ ਬਣਾਵੇ ਤੇ ਲੋਕਾਂ ਦਾ ਜਲਦੀ ਜਿਹੜਾ ਪੈਸਾ ਵਾਪਸ ਕਰਾਵੇ। ਸਰਕਾਰ ਦਾ ਬਿਲਕੁਲ ਧਿਆਨ ਨਹੀਂ ਹੈਗਾ। ਹੁਣ ਆਪਾਂ ਇੱਧਰੋਂ ਲੜੀ ਜਾਂਦੇ ਹਾਂ, ਸਰਕਾਰ ਮੇਰੇ ਖਿਲਾਫ ਤਾਂ ਠੂ ਠੂ ਪਰਚੇ ਕਰੀ ਜਾਂਦੀ ਆ, ਹੁਣ ਫਿਰ ਤਿਆਰ ਆ, ਇੰਨੇ ਪਰਚੇ ਕਰੀ ਜਾਂਦੇ, ਹੁਣ ਫਿਰ ਇੰਨੀਆਂ ਐਪਲੀਕੇਸ਼ਨਾਂ ਬਾਗੀਆਂ, ਪਰ ਸਰਕਾਰ ਤਾਂ ਕਰੀ ਜਾਂਦੀ, ਪਰ ਸਰਕਾਰ ਇਹਨਾਂ ਦਾ ਸਾਥ ਦੇ ਰਹੀ ਆ। ਆਪਾਂ ਸਰਕਾਰ ਦੇ ਵੱਲੋਂ ਤਾਂ ਪੂਰਾ ਤਕੜਾ ਮੋਰਚਾ ਖੋਲ੍ਹਣਾ ਵੀ ਇਹਨਾਂ ਦਾ ਜਿਹੜਾ ਇਹਨਾਂ ਦੇ ਪ੍ਰਮੋਸ਼ਨਾਂ ਕਰ ਰਹੇ ਨੇ ਮੰਤਰੀ, ਪਤਾ ਹੀ ਹੈ ਨਾ ਸਾਰੇ ਮੰਤਰੀ ਐਮਐਲਏ ਇਹਨਾਂ ਦੇ, ਇਸ ਤੋਂ ਕਰਕੇ ਮੁੱਖ ਮੰਤਰੀ ਸਨਮਾਨਿਤ ਇਹਨਾਂ ਨੂੰ ਕਰ ਰਹੇ ਨੇਗੇ। ਫਿਰ ਆਪਾਂ ਕਿੱਥੋਂ ਭਾਲਦੇ ਹਾਂ ਵੀ ਸਾਨੂੰ ਇਨਸਾਫ ਮਿਲ ਜੇ? ਮੈਨੂੰ ਦੱਸੋ, ਮਿਲ ਜੂ ਆਪਾਂ ਨੂੰ ਇਨਸਾਫ? ਇਸ ਕਰਕੇ ਆਪਾਂ ਨੂੰ ਵੱਡੀ ਲੜਾਈ ਲੜਨੀ ਪੈਣੀ ਹੈ। ਜੇ ਆਪਾਂ ਸਮੇਂ ਦੇ ਸੈਂਟਰ ਦੇ ਸਰਕਾਰਾਂ ਨੂੰ ਝੁਕਾ ਸਕਦੇ ਹਾਂ ਤਾਂ ਆਪਾਂ ਪੰਜਾਬ ਸਰਕਾਰ ਨੂੰ ਵੀ ਇਸ ਮੁੱਦੇ ਤੇ ਝੁਕਾ ਸਕਦੇ ਹਾਂ ਵੀ ਜਿਹੜਾ ਇਹ ਪੰਜਾਹ ਹਜ਼ਾਰ ਏਜੰਟ ਮਾਫੀਆ ਦੀ ਆਪਾਂ ਜੜ ਪੱਟੀਏ ਪੰਜਾਬ ਦੇ ਵਿੱਚੋਂ। ਇਹ ਸਾਰੀਆਂ ਇੰਨੇ ਕੁ ਬੇਨਤੀਆਂ ਨੇ। ਮੋਹਾਲੀ ਦੇ ਵਿੱਚ ਜਿਹੜਾ ਆਪਾਂ ਇਹ ਪ੍ਰੋਗਰਾਮ ਲੀਕਤਾ, ਆਉਣ ਵਾਲੇ ਦਿਨਾਂ ਵਿੱਚ, ਕਿਉਂਕਿ ਮੈਨੂੰ ਇਹ ਆ ਵੀ ਮੈਂ ਡੇਟ ਤਾਂ ਰੱਖਾਂ ਵੀ ਲੋਕ ਜੁੜਨ, ਮੈਨੂੰ ਰਿਸਪੌਂਸ ਆਪ ਦੇਣ, ਆਪ ਲੋਕ ਦੱਸਣ ਵੀ ਅਸੀਂ ਇੰਨੇ ਪ- ਅਸੀਂ ਸੌ ਜਣਾ ਪਹੁੰਚ ਰਹੇ, ਪੰਜਾਹ ਜਣੇ ਪਹੁੰਚ ਰਹੇ, ਦਸ ਜਣੇ ਪਹੁੰਚ ਰਹੇ, ਪੰਜ ਜਣੇ ਪਹੁੰਚ ਰਹੇ ਹਾਂ। ਪਹਿਲਾਂ ਜਿੰਨਾ ਟਾਈਮ ਮੈਨੂੰ ਇਹ ਲੋਕ ਨਹੀਂ ਇਹ ਇੰਨਾ ਟਾਈਮ ਕਹਿਣਾ ਸ਼ੁਰੂ ਨਹੀਂ ਨਾ ਕਰਦੇ ਅਸੀਂ ਮੋਹਾਲੀ ਦੇ ਵਿੱਚ ਇੰਨੇ ਲੋਕ ਪਹੁੰਚਾਂਗੇ, ਓਨਾ ਟਾਈਮ ਜਦੋਂ ਪੂਰਾ ਮਸ- ਮਸਲਾ ਭਖਦਾ ਨਹੀਂ, ਓਨਾ ਟਾਈਮ ਮੈਂ ਪੱਕੀ ਸੀ ਡੇਟ ਦਿੰਦਾ ਨਹੀਂ, ਪੱਕਾ ਸਮਾਂ ਦਿੰਦਾ ਨਹੀਂ। ਫਿਰ ਮੈਂ ਪੱਕਾ ਸਮਾਂ ਪੱਕੀ ਡੇਟ ਦੇਊਂਗਾ ਜਦੋਂ ਲੋਕ ਜਾਗਰੂਕ ਹੋ ਜਾਣਗੇ। ਠੀਕ ਹੈ ਜੀ, ਧੰਨਵਾਦ ਜੀ।